ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਈ Rana TV, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਉੱਥੇ ਸਾਨੂੰ ਸੰਪਰਕ ਕਰ ਸਕਦੇ ਆ। ਨਾਲ ਹੀ ਸਾਡੀ ਇੰਸਟਾ ਆਈਡੀ ਚੱਲਦੀ ਹੈ, ਉਹ ਵੀ Rana TV ਦੇ ਨਾਂ ਤੇ, ਮੇਰਾ ਭਰਾ ਉੱਥੇ ਜਾ ਕੇ ਫੋਲੋ ਕਰ ਲਓ। ਤੇ ਬਈ ਅੱਜ ਅਸੀਂ ਆਪਣੇ ਹੀ ਪਿੰਡ, ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਆਏ ਬਾਈ ਹਰਮੀਤ ਕੋਲੇ, ਬਾਕੀ ਦੇ ਆਪਾਂ ਬਾਈ ਹਰਮੀਤ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ ਹਰਮੀਤ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿੰਨੇ ਨਗ ਵਿਕਾਊ ਬਾਈ ਅੱਜ ਆਪਣੇ ਕੋਲ?
ਅੱਜ ਆਪਣੇ ਕੋਲ ਦੋ ਆ ਜੀ।
ਦੋ ਨਗ ਵਿਕਾਊ ਆ, ਠੀਕ।
ਹਾਂਜੀ।
ਤੇ ਪਹਿਲਾਂ ਆ ਵਹਿੜ ਤੋਂ ਕਰ ਲਈਏ ਸ਼ੁਰੂਆਤ।
ਹਾਂਜੀ।
ਬਾਈ ਆ ਸਾਹੀਵਾਲ ਵਹਿੜ ਆ, ਤੇ ਕੀ ਡਿਟੇਲ ਆ ਬਾਈ ਹਰਮੀਤ ਦੀ?
ਇਹ ਵੀਰੇ ਦੂਜਾ ਸੂਆ ਸੂਣਾ ਇਹਨੇ।
ਦੂਜੇ ਸੂਏ ਸੂਣਾ, ਠੀਕ ਆ।
8 ਦਿਨਾਂ ਦੀ ਇਹ, 8-10 ਦਿਨਾਂ ਦੀ ਕੱਚੀ ਆ।
8 ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਬਾਈ ਹਰਮੀਤ ਕੀ?
ਸੀਲ ਠੰਡੀ ਹੈ ਪੂਰੀ।
ਸੀਲ ਠੰਡੀ ਬਾਈ ਪੂਰੀ ਆ ਬਾਈ, ਹੱਥ ਹੁੱਥ ਮਾਰੀ ਜਾਂਦਾ, ਕੋਈ ਚੱਕਰ ਨਹੀਂ ਉਹ ਜਾਂ। ਬਾਕੀ ਉੱਪਰ ਦਾ ਕਰਦਾ ਹੁੰਦਾ ਵੀ ਪਸ਼ੂ ਜਮਾਂ ਹੀ ਨਹੀਂ ਉੱਪਰ, ਅਸੀਂ ਕੋਲੇ ਖੜਿਆ ਜਮਾਂ। ਤੇ ਬਾਈ ਹਰਮੀਤ, ਪਹਿਲੇ ਸੂਏ ਕੀ ਦੁੱਧ ਦਿੱਤਾ ਮਾਲਕ ਨੇ?
17-18 ਕਿਲੋ ਦੱਸਿਆ ਜੀ।
17-18 ਕਿਲੋ?
ਹਾਂਜੀ ਹਾਂਜੀ।
ਪਹਿਲੇ ਸੂਏ?
ਹਾਂਜੀ।
ਠੀਕ ਆ। ਹੁਣ ਦੂਜੇ ਸੂਏ 10 8-9 ਦਿਨਾਂ ਦੀ ਕੱਚੀ ਆ?
ਹਾਂਜੀ ਹਾਂਜੀ।
ਠੀਕ ਆ, ਮਾੜਾ ਤੋਰਾ ਦਿਖਾ ਦੇ ਬਾਈ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਬਾਕੀ ਹਵਾਨੇ ਹੁਣ ਬਈ ਹਜੇ ਭਰੂਗਾ, ਹਜੇ 8 ਦਿਨਾਂ ਦੀ ਕੱਚੀ ਆ। ਹਵਾਨੇ 'ਚ ਵਾਲ ਢਿੱਲਾਂ ਬਈ ਪੂਰੀਆਂ ਹਜੇ, ਹਜੇ ਹਵਾਨਾ ਹੋਰ ਭਰਨਾ, ਕਰਮਾਂ ਵਾਲੀ ਨੇ ਤਿਆਰ ਕਰਨਾਗਾ। ਹਜੇ 8 ਦਿਨਾਂ, 8-7 ਦਿਨਾਂ ਦੀ ਕੱਚੀ ਆ ਬਾਈਆਂ ਦਾ। ਬਾਕੀ ਬਈ ਵਾਲ ਢਿੱਲਾਂ ਤੁਸੀਂ ਆਪ ਹੀ ਦੇਖ ਸਕਦੇ ਆ ਲੇਵੇ 'ਚ। ਤੇ ਉਹ ਵੀ ਖੁੱਲੇ ਅੰਗਾ, ਬਾਡੀ ਸਟਰਕਚਰ ਬਈ ਬਹੁਤ ਸੋਹਣਾ, ਖੁੱਲੇ ਅੰਗਾ ਪੈਰਾਂ ਦੀ ਆ। ਬਾਕੀ ਮੂੰਹ ਮੱਥਾ ਵੀ ਸੋਹਣਾ ਬਈ, ਪ੍ਰਿੰਟ ਵੀ ਸੋਹਣਾ ਗਾਂ ਦਾ। ਦੂਜੇ ਸੂਏ ਸੂਣਾ ਬਈ ਵਹਿੜ ਨੇ। ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਬਈ, ਜਿਹੜਾ ਹਿਸਾਬ ਨਾਲ ਥਣ ਆ ਬਈ, ਚੁਆਈ ਚੂਈ ਦੀ ਵੀ ਬਈ ਪੋਲੀ ਹੋਊਗੀ ਬਾਈ। ਹਵਾਨੇ 'ਚ ਬਈ ਤੁਸੀਂ ਢਿੱਲ ਤੁਸੀਂ ਆਪ ਹੀ ਦੇਖ ਸਕਦੇ ਆ ਕਿੰਨੀ ਪਈ ਆ, ਹਜੇ 8-9 ਦਿਨਾਂ ਦੀ ਬਾਈ ਦੱਸਦਾ ਵੀ ਕੱਚੀ ਆ। ਬਾਕੀ ਤੁਹਾਨੂੰ ਥਣ ਥੁਣ ਦਿਖਾ ਦਿੰਦੇ ਆ। ਬਾਕੀ ਬਈ ਮਿਲਕ ਵੀ ਤੁਸੀਂ ਆਪ ਦੇਖ ਸਕਦੇ ਆ, ਨਾੜਾਂ ਨੂੜਾਂ ਦੇ ਵਿੱਚ ਬਈ ਕਿਵੇਂ ਖੜੀਆਂ। ਤੇ ਕੀ ਹਰਮੀਤ, ਕੀ ਡਿਮਾਂਡ ਡਮੂੰਡ ਕਰਦੇ ਆ ਬਈ ਆਪਾਂ?
ਇਹਦਾ ਜੀ 65,000 ਆ।
65,000 ਰੁਪਿਆ।
ਹਾਂਜੀ।
ਮੌਕੇ ਤੇ ਮਾਣ ਤਾਨ ਹੋ ਜਾਊਗਾ?
ਹਾਂਜੀ, ਮਾਣ ਤਾਨ ਥੋੜਾ ਬਹੁਤ ਹੋ ਜਾਊਗਾ ਜੀ।
ਠੀਕ ਆ ਬਈ, 65,000 ਰੁਪਿਆ ਬਾਈ ਨੇ ਬਈ ਡਿਮਾਂਡ ਕੀਤੀ ਆ, ਮੌਕੇ ਤੇ ਬਈ ਮਾਣ ਤਾਨ ਹੋ ਜਾਊਗਾ। ਸਾਹੀਵਾਲ ਵਹਿੜ ਆ ਬਈ, ਬਾਕੀ ਤੁਸੀਂ ਪ੍ਰਿੰਟ ਪ੍ਰਿੰਟ ਵੀ ਸੋਹਣਾ ਤੇ ਬਾਕੀ ਊਂ ਵੀ ਵਜਨ ਚ ਆ ਬਈ ਵਹਿੜ, ਤੁਸੀਂ ਆਪ ਹੀ ਦੇਖ ਸਕਦੇ ਆ ਵਜਨ ਚ ਆ ਵਹਿੜ। ਬਾਕੀ ਆਜੋ ਚੱਲਦੇ ਆ ਆਪਾਂ ਦੂਜੇ ਨਾਲ ਗੱਲ। ਤੇ ਇਹਦੀ ਕੀ ਡਿਟੇਲ ਆ ਬਈ ਝੋਟੀ ਦੀ ਹਰਮੀਤ?
ਇਹਨੂੰ ਜੀ ਮੰਨ ਲਾ 7-8 ਦਿਨ ਹੋ ਗਏ ਸੂਈ ਨੂੰ ਜੀ।
ਠੀਕ ਆ, ਠੀਕ ਆ।
ਹਾਂਜੀ।
7-8 ਦਿਨ ਸੂਈ ਨੂੰ ਹੋ ਗਏ।
ਹਾਂਜੀ।
ਇਸ ਵਕਤ ਕੀ ਦੁੱਧ ਆ ਇਹਦਾ?
ਦੁੱਧ ਜੀ ਇਹਦੇ 8-12 ਕਿਲੋ ਹੁਣ ਤਿਆਰ ਆ, ਆਪਣਾ ਅਗਲਾ ਤਿੰਨ ਟਾਈਮ ਚੋ ਲੇ ਜੀ।
ਠੀਕ ਆ, 12 ਕਿਲੋ ਰੈਡੀ ਹੈ ਯਾਨੀ ਕਿ।
ਹਾਂਜੀ ਹਾਂਜੀ।
ਬਈ 12 ਕਿਲੋ ਦੁੱਧ ਤਿਆਰ ਆ। ਕਿੰਨਵੇਂ ਸੂਏ ਸੂਈ ਹਰਮੀਤ ਇਹ?
ਸੂਆ ਤੀਜਾ ਸੂਏ ਜੀ।
ਤੀਜੇ ਸੂਏ ਸੂਈ ਆ।
ਹਾਂਜੀ।
ਤੇ ਮਗਰ ਇਹਦੇ?
ਮਗਰ ਇਹਦੇ ਕੱਟਾ ਜੀ।
ਠੀਕ ਆ ਬਈ, ਤੀਜੇ ਸੂਏ ਸੂਈ ਆ, 6-7 ਦਿਨਾਂ ਦੀ ਬਾਈਆਂ ਦਾ ਵੀ ਸੂਈ ਵੀ ਆ। 12 ਕਿਲੋ ਇਸ ਵਕਤ ਬਈ ਬੋਲਾ ਤਿਆਰ ਆ ਝੋਟੀ ਦੇ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ ਤੁਰਦੀ ਤੋਂ ਬਈ ਤੁਹਾਨੂੰ ਹਵਾਨਾ ਦਾ, ਹਵਾਨੇ ਹੁਣ ਬਈ ਕੋਈ ਕੱਚ ਨਹੀਂ, ਹਵਾਨਾ ਸੋਹਣਾ ਗਾ। 12 ਕਿਲੋ ਦੁੱਧ, ਦੁੱਧ ਵੀ ਬਈ ਬਹੁਤ ਚੰਗਾ ਗਾ ਮੱਝ ਦਾ। ਤੇ ਬਾਕੀ ਊਂ ਵੀ ਬਈ ਠੀਕ ਆ, ਬਾਡੀ ਸਟਰਕਚਰ ਵੀ ਸੋਹਣਾ, ਬਾਕੀ ਥਣ ਥੁਣ ਵੀ ਬਈ ਬਹੁਤ ਸੋਹਣਾ ਲੱਗਿਆ ਵਾ।
ਬਾਕੀ ਮਗਰ ਬਈ ਕੱਟਾ, 6-7 ਦਿਨਾਂ ਦੀ ਚੋਈ ਆ, 12 ਕਿਲੋ 6-7 ਦਿਨਾਂ ਦੀ ਸੂਈ ਵੀ ਆ, 12 ਕਿਲੋ ਦੁੱਧ ਇਸ ਵਕਤ ਰੈਡੀ ਆ ਬਾਈ, ਮਗਰ ਕੱਟਾ। ਤੇ ਹਰਮੀਤ ਬਾਈ, ਕਿੰਨਾ ਕੁ ਦੁੱਧ ਕਰ ਜੂਗੀ ਤੇਰੇ ਹਿਸਾਬ ਨਾਲ?
ਦੁੱਧ 14 ਕਿਲੋ ਦੇ ਦੂ ਜੀ।
14 ਕਿਲੋ ਕਰ ਜੂਗੀ?
ਹਾਂਜੀ ਹਾਂਜੀ, ਕਰ।
ਤੇ ਦੂਜੇ ਸੂਏ ਕੀ ਰਿਕਾਰਡ ਸੀਗਾ ਦੁੱਧ ਦਾ?
14-15 ਕਿਲੋ ਦਾ ਦੱਸਦੇ ਸੀਗੇ ਜੀ।
14-15 ਕਿਲੋ ਦਾ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਬਾਈ ਆਪਾਂ?
ਇਹਦਾ ਜੀ ਲੈਣ ਦੇਣ 85,000 ਰੁਪਈਆ ਜੀ।
85,000।
ਹਾਂਜੀ।
ਮੌਕੇ ਤੇ ਮਾਣ ਤਾਣ ਹੋ ਜਾਊਗਾ?
ਬਸ ਮਾੜਾ ਮੋਟਾ ਹੋਊਗਾ ਜੀ।
ਠੀਕ ਆ।
ਹਾਂਜੀ, ਬਾਹਲਾ ਨਹੀਂ ਕੋਈ।
85,000 ਰੁਪਇਆ ਬਾਈ ਨੇ ਬਾਈ ਡਿਮਾਂਡ ਕੀਤੀ ਹੈ। ਬਾਕੀ ਸੂਇਆ ਸਵਾਇਆ ਪਸ਼ੂ ਆ ਬਾਈ, ਤੁਸੀਂ ਆਪ ਆ ਕੇ ਤਸੱਲੀ ਕਰ ਲੈਣੀ ਆ। ਬਾਈ ਕਹਿੰਦਾ ਵੀ ਇੱਕ ਡੰਗ ਚੋਲੋ ਭਾਵੇਂ ਦੋ ਡੰਗ ਚੋਲੋ। 12 ਕਿਲੋ ਇਸ ਵਕਤ ਦੁੱਧ ਰੈਡੀ ਆ, 6-7 ਦਿਨਾਂ ਦੀ ਬਾਈ ਕਹਿੰਦਾ ਸੂਈ ਵੀ ਆ, ਮਗਰ ਕੱਟਾ। ਬਾਕੀ ਤਸੱਲੀ ਤੁਸੀਂ ਬਾਈ ਆਪ ਕਰ ਲੈਣੀ ਆ ਕਿ ਚੋ ਕੇ ਵੇਖ ਲੈਣੀ ਆ। ਸੂਇਆ ਸਵਾਇਆ ਪਸ਼ੂ ਦਾ ਤਾਂ ਕੋਈ ਚੱਕਰ ਹੀ ਨਹੀਂ ਹੁੰਦਾ। ਬਾਈ ਇੱਕ ਹਰਮੀਤ ਆਪਦਾ ਬਾਈ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ।
ਆਪਣਾ ਹੀ ਪਿੰਡ ਸੁਖਾਨੰਦ ਦਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ।
ਤੇ ਆਪਣਾ ਵਾਂਦਰਾਂ ਦੇ ਰਾਹ ਤੇ ਘਰ ਹੈ ਜੀ।
ਠੀਕ ਹੈ, ਤੇ ਫੋਨ ਨੰਬਰ ਬਾਈ?
ਫੋਨ ਨੰਬਰ 98774 32784।
ਠੀਕ ਠੀਕ ਹੈ।
98774 32784।
ਬਾਈ ਦਾ ਬਾਈ ਫੋਨ ਨੰਬਰ ਅਸੀਂ ਡਿਸਪਲੇ ਤੇ ਚਲਾਤਾ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ ਜਾਂ ਕੋਈ ਬਾਈ ਤੋਂ ਹੋਰ ਤੁਸੀਂ ਗੱਲਬਾਤ ਪੁੱਛਣੀ ਆ ਜਾਂ ਸਾਤੋਂ ਪੁੱਛਣਾ ਨਹੀਂ ਹੋ ਰਹਿ ਗਈ, ਉਹ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਆ। ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਨਾਂ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ। ਇੱਕ ਮੇਰਾ ਭਰਾ ਜੋ ਵੀ ਸਾਡਾ ਭਰਾ ਚੈਨਲ ਨੂੰ ਪਹਿਲੀ ਵਾਰ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਬਈ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਾਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।